ਸਾਰੇ ਐਮਐਲਏ ਸਬਾਨ ਸਰਦਾਰ ਅਨਬੀਰ ਸਿੰਘ ਪੁੱਲਰ ਸਾਹਿਬ ਐਮਐਲਏ ਜੀ ਰਜਨੀਸ਼ ਤਈਆ ਜੀ ਐਮਐਲਏ ਫੌਜਾ ਸਿੰਘ ਸਰਾਰੀ ਜੀ ਸਾਡੇ ਜੀਰੀ ਹਲਕੇ ਤੋਂ ਸ਼ੰਕਰ ਕੁਟਾਰੀਆ ਜੀ ਡੀਸੀ ਸਾਹਿਬ ਮੈਮ ਦੀਪਸ਼ੀਖਾ ਜੀ ਪੀਐਸਜੀ ਸਾਹਿਬ ਐਸਐਸਪੀ ਸਾਹਿਬ ਸਾਰੇ ਸਿਵਲ ਦੇ ਅਧਿਕਾਰੀ ਸਾਰੇ ਪੁਲਿਸ ਡਿਪਾਰਟਮੈਂਟ ਦੇ ਅਧਿਕਾਰੀ ਉਹਨਾਂ ਨਾਲ ਮੀਟਿੰਗ ਕੀਤੀ ਤੇ ਜੇ ਕੋਈ ਮੁਸ਼ਕਲ ਹੈ ਜਾਂ ਕੋਈ ਪਰੇਸ਼ਾਨੀ ਆ ਉਹਦੇ ਬਾਰੇ ਵਿਚਾਰ ਚਰਚਾ ਕੀਤਾ ਤੇ ਜਿਹੜੀ ਇਹ ਯੋਧ ਨਸ਼ਿਆਂ ਵਿਰੁੱਧ ਸਾਡੀ ਇਹ ਜਿਹੜੀ ਪੰਜਾਬ ਦੇ ਲੋਕਾਂ ਦੀ ਮੰਗ ਆ ਪਈ ਇਹ ਜ਼ਹਿਰ ਬੰਦ ਹੋਣਾ ਚਾਹੀਦਾ ਉਹਦੇ ਤਹਿਤ ਅੱਜ ਸਾਰੇ ਅਫਸਰ ਸਹਿਬਾਨਾਂ ਨੂੰ ਡਾਇਰੈਕਸ਼ਨ ਕੀਤੀ ਆ ਕਿ ਜਿੱਥੇ ਵੀ ਆਪਾਂ ਨੂੰ ਪਤਾ ਲੱਗਦਾ ਕੋਈ ਇਹ ਜ਼ਹਿਰ ਵੇਚਣ ਵਾਲਾ ਇਨਸਾਨ ਹੈ ਉਹਦੇ ਨਾਲ 1% ਵੀ ਜਿਹੜੀ ਆ ਉਹ ਤਰਸਣਾ ਰਹਿਮ ਨਾ ਕੀਤਾ ਜਾਵੇ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਰੇ ਅਫਸਰਾਂ ਨੂੰ ਸਰਕਾਰ ਦਾ ਪੂਰਾ ਸਹਿਯੋਗ ਆ ਜਿੰਨੇ ਵੀ ਇਹ ਸਮਗਲਰ ਨੇ ਇਹਨਾਂ ਦੀਆਂ ਪ੍ਰਾਪਰਟੀਆਂ ਪੁਲਿਸ ਡਿਪਾਰਟਮੈਂਟ ਨੂੰ ਕਿਹਾ ਵੀ ਜਿੱਥੇ-ਜਿੱਥੇ ਵੀ ਇਹਨਾਂ ਦੀਆਂ ਪ੍ਰਾਪਰਟੀਆਂ ਆ ਉਹਨਾਂ ਦੀ ਕੋਖ ਕਰਕੇ ਤੇ ਜਿਹੜੇ ਸਾਡੇ ਹੈਗੇ ਆ ਸਿਵਲ ਦੇ ਅਧਿਕਾਰੀ ਪਟਵਾਰੀ ਜਾਂ ਵੀਡੀਓ ਦਫ਼ਤਰ ਕਈ ਲੋਕਾਂ ਨੇ ਸਰਕਾਰੀ ਪੰਚਾਇਤ ਦੀਆਂ ਜ਼ਮੀਨਾਂ ਤੇ ਸ਼ਾਮਲਾੜ ਤੇ ਆਬਾਦੀ ਦੇ ਜ਼ਮੀਨਾਂ ਤੇ ਕਬਜ਼ੇ ਕਰਕੇ ਘਰ ਬਣਾਏ ਜਿਹੜੇ ਸਮਗਲਰ ਸਮਗਲਿੰਗ ਕਰਦੇ ਆ ਉਹਨਾਂ ਜ਼ਮੀਨਾਂ ਦੀ ਜਿਹੜੀ ਨਿਸ਼ਾਨਦੀ ਕਰਕੇ ਅਧਿਕਾਰੀਆਂ ਨੂੰ ਦਿੱਤੀ ਜਾਵੇ ਜਦੋਂ ਪੁਲਿਸ ਡਿਪਾਰਟਮੈਂਟ ਥੱਲੇ ਪਟਵਾਰੀਆਂ ਨੂੰ ਜਾਂ ਵੀਡੀਓ ਦਫ਼ਤਰ ਨੂੰ ਭੇਜਦਾ ਆ ਕਿ ਇਹਨਾਂ ਬੰਦਿਆਂ ਦੀ ਸਮਗਲਰਾਂ ਦੀ ਰਿਪੋਰਟ ਕੀਤੀ ਜਾਵੇ ਤੇ ਨਾਲ ਪਟਵਾਰੀਆਂ ਨੂੰ ਵੀਡੀਓ ਦਫ਼ਤਰਾਂ ਨੂੰ ਵੀ ਤਾਇਦ ਕਰਤੀ ਆ ਨਸੀਹਤ ਕਰਤੀ ਆ ਕਿ 24 ਘੰਟੇ ਦੇ ਵਿੱਚ ਵਿੱਚ ਤੁਸੀਂ ਉਸ ਬੰਦੇ ਦੀ ਪ੍ਰਾਪਰਟੀ ਦਾ ਸਾਰੇ ਦਾ ਸਾਰਾ ਰਿਕਾਰਡ ਪੁਲਿਸ ਡਿਪਾਰਟਮੈਂਟ ਨੂੰ ਦੇਣਾ ਤਾਂ ਜੋ ਉਹ ਪ੍ਰਾਪਰਟੀ ਜਿਹੜੀ ਅਟੈਚ ਕੀਤੀ ਜਾਵੇ ਤੇ ਜਿਹੜਾ ਕਾਨੂੰਨ ਆ ਉਹ ਬੜਾ ਵਧੀਆ ਬਣ ਚੁੱਕਾ ਆ ਜਿਹੜੀ ਪ੍ਰਾਪਰਟੀ ਨਾਲ ਅਟੈਚ ਹੋ ਗਈ ਤੇ 50 60 ਦਿਨਾਂ ਦੇ ਵਿੱਚ ਵਿੱਚ ਲਗਭਗ 2 ਮਹੀਨਿਆਂ ਦੇ ਵਿੱਚ ਵਿੱਚ ਉਹ ਕੇਸ ਦਾ ਜਿਹੜਾ ਨਫਟਾਰਾ ਹੋ ਕੇ ਜਦੋਂ ਜਿਹੜੇ ਬੰਦੇ ਇਹ ਜ਼ਹਿਰ ਵੇਚ ਕੇ ਜਾਇਦਾਦਾਂ ਬਣਾਉਂਦੇ ਪਏ ਆ ਉਹਨਾਂ ਨੂੰ ਪਤਾ ਉਪੀਏ ਜਾਇਦਾਦਾਂ ਸਾਰੀਆਂ ਫ੍ਰੀਜ਼ ਹੋ ਜਾਣੀਆਂ ਇਹ ਸਰਕਾਰ ਨੇ ਰਿਕਵਰ ਕਰ ਲੈਣੀਆਂ ਤੇ ਉਹ ਲੋਕ ਆਪੇ ਸੁਧਰਣਗੇ ਨਾਲ ਮੈਂ ਜਿਹੜੇ ਲੋਕ ਇਹਨਾਂ ਬੰਦਿਆਂ ਦੀਆਂ ਸਮਗਲਰਾਂ ਦੀਆਂ ਜ਼ਮਾਨਤਾਂ ਦਿੰਦੇ ਆ ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ ਜਾਂ ਆਪਦੇ ਘਰਾਂ ਦੇ ਨੰਬਰ ਲਵਾ ਕੇ ਜ਼ਮਾਨਤਾਂ ਦਿੰਦੇ ਆ ਉਹਨਾਂ ਲੋਕਾਂ ਨੂੰ ਨਾਲ ਜਿਹੜੇ ਨੰਬਰਦਾਰ ਕਾਉਂਸਲਰ ਜਾਂ ਕੋਈ ਮੋਤਵਰ ਸਰਪੰਚ ਮੈਂਬਰ ਪੰਚਾਇਤ ਪਾਉਂਦੇ ਆ ਮੈਂ ਉਹਨਾਂ ਨੂੰ ਵੀ ਇਹ ਨਸੀਹਤ ਕਰਦਾ ਤਾਇਦ ਕਰਦਾ ਕਿ ਆਪਦੇ ਪਿੰਡਾਂ ਦੇ ਵਿੱਚ ਸਰਪੰਚ ਮਤੇ ਪਾਉਣ ਕਿ ਜਿਹੜੇ ਬੰਦੇ ਸਮਗਲਰ ਜਿਨ੍ਹਾਂ ਦਾ ਪਤਾ ਵੀ ਇਹ ਸਮਗਲਿੰਗ ਕਰਦੇ ਆ ਇਹਦੇ ਪਤਾ ਹੀ ਹੁੰਦਾ ਪਿੰਡ ਦੇ ਵਿੱਚ ਇਲਾਕੇ ਦੇ ਵਿੱਚ ਉਹਨਾਂ ਦਾ ਨਾਲ ਮਤਾ ਪਾਉਣ ਇਹਨਾਂ ਸਮਗਲਰਾਂ ਦਾ ਜਿਹੜੇ ਨੰਬਰਦਾਰ ਗਵਾਹੀ ਪਾਉਂਦੇ ਆ ਜਾਂ ਜਿਹੜਾ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜਾਂ ਆਪਦੇ ਮਕਾਨ ਦੇ ਨੰਬਰ ਲਵਾ ਕੇ ਗਵਾਹੀ ਪਾਉਂਦਾ ਜਾਂ ਜ਼ਮਾਨਤੀਆ ਪਾਉਂਦਾ ਉਹਨਾਂ ਲੋਕਾਂ ਦਾ ਸਮਾਜਿਕ ਧਾਰਮਿਕ ਵਿਆਹ ਸ਼ਾਦੀ ਤੇ ਜਨਮ ਮਰਨ ਤੇ ਸਾਰੇ ਕੁਝ ਦਾ ਬਾਈਕਾਟ ਵੇਖੋ ਅਤਵਾਦ ਉਦੋਂ ਖਤਮ ਹੋਇਆ ਸੀ ਜਦੋਂ ਥੱਲਿਓਂ ਗਰਾਉਂਡ ਤੋਂ ਲੋਕਾਂ ਨੇ ਸਾਥ ਦੇਣਾ ਸ਼ੁਰੂ ਕੀਤਾ ਹੈ ਜਦੋਂ ਇਹ ਲੋਕ ਹੁਣ ਹਾਰ ਹੋ ਗਿਆ ਪੀ ਇਹ ਜ਼ਹਿਰ ਬੰਦ ਹੋਣਾ ਚਾਹੀਦਾ ਲੋਕ ਇੱਕ ਮੁੱਠ ਹੋ ਗਿਆ ਬਾਕੀ ਕਈ ਲੋਕ ਇਹ ਸੋਚ ਲੈਂਦੇ ਆ ਕਿ ਸ਼ਾਇਦ ਇਹਨਾਂ ਦੀਆਂ ਵੋਟਾਂ ਇਹਨਾਂ ਵੋਟਾਂ ਨਾਲ ਹੀ ਜਿੱਤ ਜਾਗੇ ਵੇਖੋ ਪਿੰਡ ਦੇ ਵਿੱਚ ਆਬਾਦੀ ਹੁੰਦੀ ਆ 2000 5000 7000 10000 ਦੀ ਆਬਾਦੀ ਹੁੰਦੀ ਆ ਤੇ ਵਿੱਚ ਜਿਹੜੇ ਸਮਗਲਿੰਗ ਕਰਨ ਵਾਲੇ ਜ਼ਹਿਰ ਦਾ ਕਾਰੋਬਾਰ ਕਰਨ ਵਾਲੇ ਆ ਉਹ ਹੁੰਦੇ ਆ ਦੋ ਘਰ ਜਾਂ ਪੰਜ ਘਰ ਜਾਂ ਸੱਤ ਘਰ ਵੱਤ ਤੋਂ ਵੱਧ ਉਨ੍ਹਾਂ ਦੀਆਂ ਵੋਟਾਂ ਨਾਲ ਨਾ ਤੇ ਅੱਜ ਤੱਕ ਕੋਈ ਜਿੱਤ ਸਕਿਆ ਤੇ ਨਾ ਕੋਈ ਜਿੱਤ ਸਕਦਾ ਮੈਂ ਇਹੋ ਬੇਨਤੀ ਕਰੂੰਗਾ ਕਿ ਜਿਹੜੇ ਇਹ ਗਲਤ ਅੰਸਰ ਨੇ ਜਿਹੜੇ ਸਮਾਜ ਨੂੰ ਗੰਦਲਾ ਕਰਦੇ ਆ ਉਹ ਲੋਕ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਲਾਛਾਂ ਤੋਂ ਨੋਟ ਚੋਕ ਕੇ ਆਪਦੇ ਘਰ ਬਣਾਉਂਦੇ ਆ ਉਹ ਘਰ ਜਿਹੜੇ ਆ ਉਹ ਵੀ ਜਿਆਦਾ ਸਮਾਣੀ ਰਹਿਣੇ ਆ ਆਪਾਂ ਵੇਨੇ ਆ ਜਦੋਂ ਕੋਈ ਡਾਕੂ ਜਾਂ ਕੋਈ ਲੁਟੇਰਾ ਕਿਸੇ ਨੂੰ ਲੁੱਟਦਾ ਡਾਕੂ ਲੁਟੇਰੇ ਦੇ ਘਰ ਦੀਵਾ ਜਗਦਾ ਨਹੀਂ ਰਹਿੰਦਾ ਜਿਹਨੂੰ ਲੁੱਟਦਾ ਉਹਦੇ ਘਰ ਫੇਰ ਵੀ ਦੀਵਾ ਜਗਦਾ ਰਹਿ ਜਾਂਦਾ ਜਿਹੜੇ ਇਹ ਉਹ ਕੰਮ ਕਰਦੇ ਆ ਸਮਗਲਰ ਆ ਜਾਂ ਤੇ ਉਹ ਪੰਜਾਬ ਛੱਡ ਦੇਣ ਜਾਂ ਇਹ ਕਾਰੋਬਾਰ ਬੰਦ ਕਰ ਦੇਣ ਤੇ ਜਾਂ ਉਹਨਾਂ ਨੂੰ ਐਫ ਆਈ ਆਰ ਦਰਜ ਕਰਕੇ ਜੇਲ੍ਹਾਂ ਦੇ ਪਿੱਛੇ ਜਾਣਾ ਪਊਗਾ ਤੇ ਜਿਹੜੇ ਲੋਕ ਇਹਨਾਂ ਲੋਕਾਂ ਦੀਆਂ ਜਿਹੜੇ ਸਮਾਜ ਵਿਰੋਧੀ ਲੋਕ ਨਹੀਂ ਨੰਬਰਦਾਰ ਸਾਡੇ ਜਿਹੜੇ ਸਰਪੰਚ ਮੈਂਬਰ ਪੰਚਾਇਤ ਜਾਂ ਜਿਹੜੇ ਜ਼ਮਾਨਤੀਏ ਪਾਉਂਦੇ ਮੈਂ ਉਹਨਾਂ ਨੂੰ ਫੇਰ ਤੋਂ ਬੇਨਤੀ ਕਰਦਾ ਕਿ ਯਾਰ ਜਿਹੜੇ ਲੋਕ ਲੋਕਾਂ ਦੇ ਪੁੱਤਾਂ ਨੂੰ ਮਾਰਦੇ ਉਹਨਾਂ ਦੀ ਕਿਸੇ ਨਾਂ ਸਾਂਝ ਨਹੀਂ ਉਹਨਾਂ ਦੀਆਂ ਜ਼ਮਾਨਤਾਂ ਨਾ ਦੇ। ਸਵਾਮੀ ਆਦੀ ਪਾਰਟੀ 300 ਸਾਲ ਪਹਿਲਾਂ ਨਸ਼ਿਆਂ ਦੇ ਵਿਰੁੱਧ ਪਰ ਇਹ ਚੁਣੌਤੀ ਕਿਤੇ ਨਾ ਕਿਤੇ ਵੱਡੀ ਨਹੀਂ ਕਿਉਂਕਿ ਫਿਰੋਜ਼ਪੁਰ ਬਾਰਡਰ ਏਰੀਆ ਬੈਲਟ ਹੈ ਤਰਨਤਾਰਨ ਦਾ ਪਾਜ਼ਿਲ ਕਾ ਜਿੱਦ ਤੁਹਾਡੀ ਡਿਊਟੀ ਲੱਗੀ ਹੈ ਇਹ ਵੱਡੀ ਚੁਣੌਤੀ ਨਹੀਂ ਤੁਹਾਡੇ ਕੋਲ ਕੋਈ ਇਹੋ ਜਿਹਾ ਸੁਝਾਅ ਵੱਖਰੇ ਆਏ ਹੋਣ ਵੀ ਬਾਰਡਰ ਪੈਂਡ ਤੇ ਕਿਵੇਂ ਨਸ਼ਾ ਰੋਕਿਆ ਜਾ ਸਕਦਾ ਬਿਲਕੁਲ ਸਾਥੀਆਂ ਦੇ ਸੁਝਾਅ ਇਹ ਆ ਬੜੇ ਵਧੀਆ ਵੀ ਜਿਹੜੇ ਡਰੋਨ ਆਉਂਦੇ ਆ ਉਹਨਾਂ ਡਰੋਨਾਂ ਨੂੰ ਰੋਕਣ ਵਾਸਤੇ ਕੋਈ ਇਹੋ ਜੀ ਤਕਨੀਕ ਬਣਾਈ ਜਾਵੇ ਵੀ ਉਹ ਡਰੋਨਾਂ ਦੀ ਰੇਂਜ ਖਤਮ ਹੋ ਜਾਏ ਜਿਹੜੇ ਬਾਰਡਰ ਤੋਂ ਪਾਰ ਇਧਰ ਆ ਹੀ ਨਾ ਸਕਣ ਵੀ ਜਿਹੜੇ ਹੈਰੋਇਨ ਜਾਂ ਸਮੈਕ ਜਾਂ ਕੋਈ ਗਲਤ ਤਸਕਰੀ ਕਰਦੇ ਅੰਸਰ ਉਹ ਜ਼ਿਆਦਾ ਡਰੋਨਾਂ ਰਾਹੀਂ ਕਰਦੇ ਆ ਤੇ ਇਹ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨਾਲ ਰਹਿ ਕਰਕੇ ਕੋਈ ਇਹੋ ਜਿ ਇਹ ਚੀਜ਼ ਲੈਣ ਦੀ ਚਾਹੂਗੀ ਜੀ ਤੇ ਨਾਲ ਡਰੋਨਾਂ ਦੀ ਰੇਂਜ ਖਤਮ ਕੀਤੀ ਜਾ ਸਕੇ ਡਰੋਨ ਜਿਹੜੇ ਬਾਰਡਰ ਤੋਂ ਇਧਰ ਐਂਟਰੀ ਨਾ ਹੋਣ ਤੇ ਇੱਕ ਮੇਨ ਸੁਜੈਸ਼ਨ ਦਿੱਤਾ ਸਾਥੀਆਂ ਨੇ ਵੀ ਸਾਡੇ ਪੁਲਿਸ ਦੀ ਨਫਰੀ ਪੂਰੀ ਕੀਤੀ ਜਾਵੇ ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਹੀ ਜਿਹੜੀ ਆ ਭਰਤੀ ਪ੍ਰਕਿਰਿਆ ਸ਼ੁਰੂ ਕਰਤੀ ਆ 10000 ਮੁਲਾਜ਼ਮਾਂ ਦੀ ਭਰਤੀ ਜਿਹੜੀ ਉਹ ਜਲਦ ਹੋ ਜਣੀ ਆ ਅਸਲ ਤੇ ਇਹੋ ਹੀ ਮੇਨ ਜਿਹੜੀ ਮੁਸ਼ਕਲ ਆ ਜਿਹੜੀ ਨਫਰੀ ਪੁਰਾਣੀਆਂ ਸਰਕਾਰਾਂ ਵੇਲੇ ਭਰਤੀ ਨਹੀਂ ਕੀਤੀ ਗਈ ਪੁਲਿਸ ਦੀ ਨਫਰੀ ਘਟੇ ਉਹ ਨਫਰੀ ਪੂਰੀ ਕਰਾਂਗੇ ਤਾਂ ਜੋ ਜਿਹੜੀ ਥਾਣਿਆਂ ਦੇ ਵਿੱਚ ਕਤੋਂ ਦੀ ਆ ਉਹ ਦਿੱਕਤ ਨਾਲ ਸਰ ਬੀਐਸਐਫ ਦੇ ਅਧਿਕਾਰੀਆਂ ਨਾਲ ਵੀ ਕੋਈ ਮੀਟਿੰਗ ਕੀਤੀ ਗਈ ਕਿਉਂਕਿ 1 ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਸੀ ਜਿਹੜਾ ਡਰੋਨ ਫੜਾਏਗਾ ਜਾਂ ਨਸ਼ੇ ਦੀ ਤਸਕਰੀ ਕੋਈ ਕਰਦਾ ਉਹਦੇ ਬਾਰੇ ਕੋਈ ਜਾਣਕਾਰੀ ਦੇਵੇਗਾ ਤੇ 1 ਲੱਖ ਰੁਪਏ ਉਹਨੂੰ ਇਨਾਮ ਦੀ ਘੋਸ਼ਣਾ ਕੀਤੀ ਗਈ ਸੀ ਪਰ ਬੀਐਸਐਫ ਨੇ ਇਸ ਇਲਾਕੇ ਦੇ ਵਿੱਚ ਕਿਸੇ ਨੂੰ ਕੋਈ ਇਨਾਮ ਜਾਂ ਜਿਹੜੇ ਤਸਕਰਾਂ ਵੀ ਦਿੰਦੇ ਆ ਫੋਨ ਦੇ ਬਾਰੇ ਕੋਈ ਹੋਇਆ ਨਹੀਂ ਦੇਖੋ ਜਿਹੜਾ ਪੰਜਾਬ ਸਰਕਾਰ ਦਾ ਕੰਮ ਹੈ ਉਹ ਪੰਜਾਬ ਸਰਕਾਰ ਕਰੂਗੀ ਅਸੀਂ ਵੀ ਜਿਹੜਾ ਕੋਈ ਦੱਸੂਗਾ ਕਿਸੇ ਦੀ ਜਾਣਕਾਰੀ ਦਊ ਉਹਦਾ ਨਾਮ ਗੁਪਤ ਰੱਖਾਂਗੇ ਜੋ ਵਾਜਿਬ ਇਨਾਮ ਹੋਊਗਾ ਅਸੀਂ ਆਪਦੇ ਤਰਫੋਂ ਅਸੀਂ ਜਿੱਥੇ-ਜਿੱਥੇ ਸਾਡੀ ਡਿਊਟੀ ਲੱਗੀ ਆ ਅਸੀਂ ਆਪਦੀ ਤਰਫੋਂ ਉਹਨਾਂ ਸਾਥੀਆਂ ਨੂੰ ਨਾਮ ਦਵਾਂਗੇ ਤੇ ਜਿਹੜਾ ਵੀ ਬੰਦਾ ਜਾਣਕਾਰੀ ਦਿੰਦਾ ਉਹਨੂੰ ਸਰਕਾਰ ਚ 26 ਜਨਵਰੀ 15 ਅਗਸਤ ਤੇ ਮਾਨ ਸਨਮਾਨ ਵੀ ਦਿੱਤਾ ਜਿਹੜੇ ਪੁਲਿਸ ਅਫਸਰ ਚੰਗਾ ਕੰਮ ਕਰਨਗੇ ਜਿਹੜੇ ਸਾਡੇ ਸਿਵਲ ਦੇ ਅਧਿਕਾਰੀ ਚੰਗਾ ਕੰਮ ਕਰਨਗੇ ਉਹਨਾਂ ਨੂੰ ਵੀ ਜਦੋਂ 26 ਜਨਵਰੀ 15 ਅਗਸਤ ਆ ਉੱਥੇ ਸਨਮਾਨਤ ਕੀਤਾ ਜਾਊਗਾ ਤੇ ਜਿਹੜੇ ਲੋਕ ਜਾਣਕਾਰੀ ਦੇਣ ਵਾਲੇ ਆ ਉਹਨਾਂ ਨੂੰ ਵੀ ਸਰਕਾਰ ਦੇ ਵਿੱਚ ਵੀ ਚੰਗੇ ਮਾਨ ਸਨਮਾਨ ਨਾਲ ਨਵਾਜਿਆ ਜਾਊਗਾ ਨਾਲ 15 ਅਗਸਤ 26 ਜਨਵਰੀ ਤੇ ਵੀ ਸਨਮਾਨ ਕਰਾਂਗੇ ਨਾਲ ਜੋ ਵਾਜਬ ਨਾਮ ਹੋਊਗਾ ਉਹ ਨਾਮ ਵੀ ਦਵਾਂਗੇ ਤੇ ਇਹ ਤੇ ਸਾਨੂੰ ਰਲ ਮਿਲ ਕੇ ਜਿਹੜਾ ਇਹ ਯੁੱਧ ਆ ਇਹ ਨੂੰ ਲੜਨਾ ਵੀ ਪਊਗਾ ਤੇ ਇਸ ਯੁੱਧ ਨੂੰ ਜਿਹੜੇ ਗਲਤ ਬੰਦੇ ਆ ਗਲਤ ਅੰਸਰ ਆ ਉਹਨਾਂ ਨੂੰ ਖਤਮ ਕਰਕੇ ਇਸ ਜੋਤ ਨੂੰ ਜਿੱਤਣਾ ਵੀ ਪਊਗਾ ਸਾਰਿਆਂ ਨੂੰ ਸਰਪਚਾਨਾ ਮੁਲ੍ਹਾਪੁਰ ਦੇ ਵਿੱਚ ਜਿਹੜਾ ਤੁਸੀਂ ਪਹਿਲਾਂ ਸਟਾਰਟ ਹੋਣਾ ਚਾਹੀਦਾ ਸੀਗਾ ਵੇਖੋ ਇਹ ਤੇ ਜਦੋਂ ਦੀ ਸਰਕਾਰ ਬਣੀ ਆ ਉਦੋਂ ਦਾ ਹੀ ਸਟਾਰਟ ਆ ਪਰ ਹੁਣ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਨੇ ਤਹੀਆ ਹੀ ਕਰ ਲਿਆ ਕਿ ਇਹਨਾਂ ਲੋਕਾਂ ਨੂੰ ਖਤਮ ਕਰਨਾ ਜਿਹੜੇ ਲੋਕ ਸਾਡੇ ਪੰਜਾਬ ਨੂੰ ਸਾਡੇ ਪੰਜਾਬ ਦੀ ਜਵਾਨੀ ਨੂੰ ਘੋਣ ਵਾਂਗੂ ਖਾ ਰਹੇ ਆ ਇਹਨਾਂ ਲੋਕਾਂ ਨੂੰ ਖਤਮ ਕਰਨਾ ਜਦੋਂ ਦੀ ਸਰਕਾਰ ਬਣੀ ਆ ਉਦੋਂ ਦਾ ਹੀ ਸਾਡਾ ਨਾ ਕੋਈ ਐਮਐਲਏ ਨਾ ਕੋਈ ਮੰਤਰੀ ਨਾ ਕੋਈ ਚੇਅਰਮੈਨ ਨਾ ਕੋਈ ਸਾਡਾ ਸਰਪੰਚ ਨਾ ਕੋਈ ਮੋਤਬਰ ਕਿਸੇ ਸਮਗਲਰ ਦੇ ਪਿੱਛੇ ਠਾਣੇ ਨਹੀਂ ਗਿਆ ਕਿਸੇ ਸਮਗਲਰ ਦੇ ਪਿੱਛੇ ਪੁਲਿਸ ਨੂੰ ਫੋਨ ਨਹੀਂ ਕੀਤਾ ਕਿਸੇ ਸਮਗਲਰ ਦੇ ਪਿੱਛੇ ਕੋਈ ਪੈਰਵਾਹੀ ਨੇ ਕੀਤੀ ਪਰ ਹੁਣ ਜਿਹੜਾ ਉਹ ਤਹਈਆ ਹੀ ਕਰ ਲਿਆ ਸਰਕਾਰ ਨੇ ਕਿ ਜਿਹੜਨਾ ਲੋਕਾਂ ਨੇ ਪੰਜਾਬ ਨੂੰ ਖੋਖਲਾ ਕਰਨਾ ਹੈ ਉਹਨਾਂ ਲੋਕਾਂ ਨੂੰ ਖੋਖਲਾ ਕਰ ਦਿਓ ਉਹਨਾਂ ਲੋਕਾਂ ਨੂੰ ਖਤਮ ਕਰ ਦਿਓ ਸਰ ਮੁੱਲਾਂਪੁਰ ਦੇ ਵਿੱਚ ਜਿਹੜੀ ਪਿਛੇ ਦਿਖਾਈ ਗਈ ਸੀ ਡਰੋਨ ਵਗੈਰਾ ਜਿੰਦੇ ਡੀਜੀਪੀ ਸਾਹਿਬ ਤੇ ਤੁਸੀਂ ਵੀ ਕਮੇਟੀ ਮੈਂਬਰ ਸੀ ਕੀ ਉਹ ਪੰਜਾਬ ਦੇ ਵਿੱਚ ਜਿਹੜੇ ਹੌਟਸਪੌਟਸ ਨੇ ਫਰੋਜ਼ਪੁਰ ਦੇ ਵਿੱਚ ਬਾਡਲ ਏਰੀਆ ਦੇ ਵਿੱਚ ਉਹ ਡਰੋਨ ਜਿੱਥੇ ਵੀ ਤੁਸੀਂ ਮੋਈਆ ਕਰਵਾਉਂਦੇ ਹੋਗਾ ਬਿਲਕੁਲ ਵੇਖੋ ਜਿਹੜਾ ਇਹ ਡਰੋਨ ਦੀ ਰੇਂਜ ਖਤਮ ਕਰਨ ਦਾ ਹੈਗਾ ਆ ਇਹ ਸਿਸਟਮ ਲੈ ਕੇ ਆਵਾਂਗੇ ਜਿਹਦੇ ਨਾਲ ਜਿਹੜੇ ਬਾਰਡਰ ਪਰੋਂ ਡਰੋਨ ਆਉਂਦੇ ਵੇਖੋ ਜਿਹੜਾ ਦੁਸ਼ਮਣ ਜਿਹੜੇ ਹੌਟਸਪੌਟਸ ਨੇ ਉੱਥੇ ਡਰੋਨ ਰਹੀ ਵੀ ਕੀ ਪਤਾ ਲੱਗੇਗਾ ਉਸ ਲੰਬੇ ਕਿ ਜਿੱਥੇ ਮੈਸਰ ਵਿਕਦਾ ਹੋਵੇ ਬਿਲਕੁਲ ਉਹ ਨਵੀਂ ਟੈਕਨੋਲੋਜੀ ਜਿਹੜੀ ਆ ਉਹ ਵਰਤਾਂਗੇ ਅਸੀਂ ਇੱਥੇ ਵੀ ਬਾਰਡਰ ਬੈਲਟ ਆ ਇੱਥੇ ਜ਼ਰੂਰੀ ਆ ਫਰੋਜਪੁਰ ਦੇ ਵਿੱਚ ਵੀ ਜ਼ਰੂਰੀ ਆ ਉਹ ਟੈਕਨੋਲੋਜੀ ਦੇਾਂਗੇ ਬਾਕੀ ਸੀਸੀਟੀਵੀ ਕੈਮਰੇ ਜਿਹੜੇ ਆ ਇਹ ਮੇਨ ਜ਼ਰੂਰਤ ਹੈ ਮੈਂ ਤੇ ਕਹਿੰਨਾ ਕਿ ਜਿਹੜੇ ਆਪ ਪਬਲਿਕ ਵੀ ਆ ਉਹ ਵੀ ਆਪਦੇ ਗਲੀਆਂਾਂ ਚ ਚੌਂਕਾਂ ਚ ਸੀਸੀਟੀਵੀ ਕੈਮਰੇ ਲਾਉਣ ਜਿਹੜੇ ਕੋਈ ਇਹ ਤਸਕਰੀ ਕਰਦੇ ਆ ਜਾਂ ਕੋਈ ਇਹ ਗਲੀਆਂ ਮਹੱਲਿਆਂ ਤੱਕ ਨਸ਼ਾ ਲੈ ਕੇ ਜਾਂਦੇ ਆ ਇਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੇ ਆ ਕਈ ਆਪਾਂ ਵੀਡੀਓ ਵਾਇਰਲ ਹੁੰਦੀਆਂ ਵੇਨੇ ਆ ਉਹ ਬੰਦਾ ਪੈਸੇ ਫੜਾਉਂਦੇ ਆ ਤੇ ਦੂਜਾ ਬੰਦਾ ਉਹਨੂੰ ਕੋਈ ਪੁੜੀ ਦੇ ਵਿੱਚ ਛੋਟੀ ਜੀ ਚੀਜ਼ ਫੜਾਉਂਦੇ ਆ ਇਹੋ ਜਿਹੇ ਬੰਦੇ ਇਸ ਤਰ੍ਹਾਂ ਵੀ ਕਾਬੂ ਹੋਣਗੇ ਸਰਕਾਰ ਨੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਇੱਥੇ ਪਰ ਅਜੇ ਤੱਕ ਫਰੋਜਪੁਰ ਦੇ ਵਿੱਚੋਂ ਚੱਲੇ ਨਹੀਂ ਕੰਮ ਨਹੀਂ ਕੋਈ ਵੀ ਚੱਲਦੀ ਸੀ ਕਿ ਸੀਸੀਟੀਵੀ ਕੈਮਰੇ ਇਹ ਪ੍ਰੋਜੈਕਟ ਜਿਹੜਾ ਵਾ ਸਭ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਇਹਦੇ ਅੱਲੇ ਧਿਆਨ ਦਿਓ ਤੇ ਇਹ ਮੈਂ ਪ੍ਰੋਜੈਕਟ ਜਲਦੀ ਜਿਹੜਾ ਉਹ ਚਾਲੂ ਕਰਵਾਉਂਗਾ ਧੰਨਵਾਦ